ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ ਉੱਨੀਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਜਗਪਾਲ ਦੀ ਮੰਮੀ ਐਤਵਾਰ ਹੋਣ ਦੇ ਬਾਵਜੂਦ ਵੀ ਸਵੇਰੇ ਹੀ ਬੁਟੀਕ ਤੇ ਚਲੀ ਗਈ ਕਿ ਮੈਨੂੰ ਕੋਈ ਸ਼ਗਨ ਵਿਹਾਰ ਨਾ ਕਰਨਾ ਪਵੇ। ਫਿਰ ਜਗਪਾਲ ਨੇ ਗਵਾਂਢ ਤੋਂ ਆਪਣੀ ਆਂਟੀ ਜੀ ਨੂੰ ਸੱਦ ਕੇ ਅਮਨਦੀਪ ਦੇ ਸ਼ਗਨ ਕਰਵਾਏ ਤੇ ਗੁਰਵੀਰ ਨਾਲ ਅਮਨ ਨੂੰ ਤੋਰ ਦਿੱਤਾ। ਅਮਨ ਦੇ ਜਾਣ ਤੋਂ ਬਾਅਦ ਜਗਪਾਲ ਬਹੁਤ ਉਦਾਸ ਹੋ ਗਿਆ। ਉਸ ਨੂੰ ਆਪਣੀ ਮੰਮੀ ਦੇ ਵਿਵਹਾਰ ਦੀ ਬਹੁਤ ਤਕਲੀਫ ਹੋਈ। ਜਗਪਾਲ ਸੋਚਦਾ ਸੀ ਕਿ ਮੰਮੀ ਨੂੰ ਮੇਰੀ ਕੋਈ ਖੁਸ਼ੀ ਚੰਗੀ ਕਿਉਂ ਨਹੀਂ ਲੱਗਦੀ। ਉਧਰ ਚਰਨਜੀਤ ਨੇ ਬਹੁਤ ਚਾਅ ਨਾਲ ਤੇਲ ਚੋ ਕੇ ਅਮਨ ਤੇ ਗੁਰਵੀਰ ਨੂੰ ਘਰ ਅੰਦਰ ਲਿਆਂਦਾ। ਸਤਨਾਮ, ਰਮਨ ਤੇ ਦਵਿੰਦਰ ਵੀ ਉਸ ਦਿਨ ਘਰ ਹੀ ਸੀ। ਅਮਨ ਨੂੰ ਪਤਾ ਨਹੀਂ ਸੀ ਕਿ ਪ੍ਰੀਤੀ ਭਾਬੀ ਤੇ ਸਰਬੀ ਭੂਆ ਵੀ ਆਈਆਂ ਸੀ। ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਸਾਰਿਆਂ ਨੇ ਚਾਹ ਪਾਣੀ ਪੀਤਾ ਤੇ ਸਾਰੇ ਜਣੇ ਗੱਲਾਂ ਬਾਤਾਂ ਕਰਨ ਲੱਗ ਗਏ। ਸ਼ਾਮ ਨੂੰ ਸਰਬੀ ਹੁਣੀ ਵਾਪਸ ਆਪਣੇ ਪਿੰਡ ਚਲੇ ਗਏ ਤੇ ਅਮਨ ਕਮਰੇ ਵਿੱਚ ਆਰਾਮ ਕਰਨ ਗਈ ਨੇ ਜਗਪਾਲ ਨੂੰ ਫੋਨ ਕਰ ਲਿਆ। ਅਮਨ: ਜਗਪਾਲ ਸੌਰੀ, ਮੈਂ ਫੋਨ ਕਰਨ 'ਚ ਲੇਟ ਹੋ ਗਈ। ਘਰ ਭੂਆ ਜੀ ਹੁਣੀ ਆਏ ਹੋਏ ਸੀ, ਰੌਣਕਾਂ ਲੱਗੀਆਂ ਹੋਈਆਂ ਸੀ, ਛੁੱਟੀ ਕਰਕੇ ਸਾਰੇ ਘਰ ਸੀ। ਸੁਖਮਨ ਸਭ ਦਾ ਜੀਅ ਲਵਾਈ ਰੱਖਦਾ, ਹੁਣ ਤਾਂ ਜਸ਼ਨਦੀਪ ਵੀ ਤੁਰਨ ਦੀ ਕੋਸ਼ਿਸ਼ ਕਰਦੀ ਐ। ਜਗਪਾਲ: ਕੋਈ ਨਹੀਂ ਅਮਨ, ਤੂੰ ਫੋਨ ਦਾ ਨਾ ਬਹੁਤਾ ਸੋਚਿਆ ਕਰ, ਮੈਂ ਆਪ ਹੀ ਲਾ ਲਿਆ ਕਰਨਾ। ਵਧੀਆ ਨਾ ਤੂੰ ਚਲੀ ਗਈ, ਪਰਿਵਾਰ ਵਿੱਚ ਕਿੰਨੀ ਖੁਸ਼ ਐਂ। ਅਮਨ ਕਹਿਣ ਲੱਗੀ, ਤੇ ਤੁਸੀਂ ਜੋ ਉਦਾਸ ਬੈਠੇ ਉਹ ਦੱਸੋ, ਮੈਨੂੰ ਪਤਾ ਮੰਮੀ ਜੀ ਤਾਂ ਬੁਟੀਕ ਤੇ ਗਏ ਹੋਣਗੇ। ਜਗਪਾਲ: ਲੈ ਮੈਂ ਤਾਂ ਸਾਰੇ ਕੰਮ ਕਾਜ ਕਰਕੇ ਹਟਿਆ, ਬਿਜੀ ਸੀ। ਜਦੋਂ ਨਾ ਦਿਲ ਲੱਗਿਆ ਮੈਂ ਆ ਜਾਇਆ ਕਰਨਾ ਤੁਹਾਡੇ ਕੋਲ। ਡੈਡੀ ਜੀ ਦਾ ਵੀ ਫੋਨ ਆਇਆ ਸੀ ਮੈਨੂੰ ਕਿ ਤੂੰ ਨਾਲ ਕਿਉਂ ਨਹੀਂ ਆਇਆ। ਕਮਲੀਏ, ਤੇਰੇ ਨਾਲੋਂ ਵੱਧ ਤਾਂ ਮੇਰਾ ਪਿਆਰ ਕਰਦੇ ਆ ਮੰਮੀ ਜੀ ਤੇ ਡੈਡੀ ਜੀ। ਅਮਨ: ਹੋਰ ਮੇਰੇ ਮੰਮੀ ਡੈਡੀ ਮੇਰੇ ਤੋਂ ਵੱਧ ਤੁਹਾਡਾ ਕਰਦੇ ਆ। ਜਗਪਾਲ: ਓਏ ਤੇਰਾ ਮੇਰਾ ਕੀ, ਆਪਣੇ ਦੋਵਾਂ ਦੇ ਐ ਮੰਮੀ ਡੈਡੀ, ਸਮਝ ਗਈ? ਅਮਨ: ਹਾਂਜੀ, ਆਪਣੇ ਦੋਵਾਂ ਦੇ ਐ। ਅੱਛਾ ਤੁਸੀਂ ਆਪਣਾ ਧਿਆਨ ਰੱਖਿਓ ਤੇ ਟਾਈਮ ਨਾਲ ਘਰ ਆ ਜਾਇਆ ਕਰੋ। ਜਗਪਾਲ: ਜੀ ਜਨਾਬ, ਬਿਲਕੁਲ ਆ ਜਾਇਆ ਕਰੂੰ। ਚੱਲ ਅਮਨ, ਹੁਣ ਆਰਾਮ ਕਰ ਤੂੰ, ਨਾਲ ਵਾਲੀ ਆਂਟੀ ਨੂੰ ਲੱਡੂ ਦੇ ਆਵਾਂ, ਮੈਂ ਦੇਣੇ ਭੁੱਲ ਗਿਆ ਸੀ। ਅਮਨ ਹੱਸਣ ਲੱਗੀ ਕਿ ਤੁਹਾਨੂੰ ਤੇ ਕੁੜੀਆਂ ਵਾਲੇ ਵੀ ਕੰਮ ਕਰਨੇ ਆਉਂਦੇ ਨੇ। ਜਗਪਾਲ ਵੀ ਨਾਲ ਹੀ ਹੱਸਣ ਲੱਗਾ। ਅਮਨ ਫੋਨ ਕੱਟ ਕੇ ਆਰਾਮ ਕਰਨ ਲੱਗ ਗਈ। ਅਮਨ ਆਪਣੀ ਦਾਦੀ ਦੇ ਕਮਰੇ ਵਿੱਚ ਸੀ। ਉਹ ਸੋਚਦੀ ਸੀ ਕਿ ਬੇਬੇ ਜੀ ਜਿੰਨਾ ਮੰਮੀ ਡੈਡੀ ਨੂੰ ਤੰਗ ਕਰਦੀ ਸੀ, ਓਨਾ ਹੀ ਮੇਰੀ ਸੱਸ ਸਾਨੂੰ ਦੋਵਾਂ ਨੂੰ ਤੰਗ ਕਰਦੀ ਐ। ਪਰ ਸੋਚਦੀ ਸੀ ਕਿ ਰੱਬ ਜੀ ਸਭ ਕੁਝ ਠੀਕ ਕਰਨਗੇ। ਅਮਨ ਹਾਲੇ ਸੌਣ ਲੱਗੀ ਸੀ ਕਿ ਸੁਖਮਨ ਮਾਸੀ ਮਾਸੀ ਕਰਦਾ ਅਮਨ ਕੋਲ ਆ ਗਿਆ। ਮਗਰ ਹੀ ਰਮਨ ਆ ਗਈ। ਉਹ ਕਹਿਣ ਲੱਗੀ, ਅਮਨ, ਇਹਨੇ ਤੈਨੂੰ ਟਿਕਣ ਨਹੀਂ ਦੇਣਾ। ਅਮਨ ਹੱਸਣ ਲੱਗ ਗਈ, ਕਹਿੰਦੀ, ਲੈ ਦੱਸ ਰਮਨ, ਤੂੰ ਵੀ ਅਜੀਬ ਐਂ। ਸੁਖਮਨ ਮੈਨੂੰ ਨਹੀਂ ਤੰਗ ਕਰੂ, ਹੋਰ ਕਿਹਨੂੰ ਕਰੂਗਾ? ਅਮਨ, ਦਵਿੰਦਰ ਭਾਜੀ ਕਿੱਥੇ ਐ? ਦੁਪਹਿਰ ਤੋਂ ਬਾਅਦ ਦਿਖਾਈ ਨਹੀਂ ਦਿੱਤੇ। ਰਮਨ, ਕੱਲ੍ਹ ਉਹਨਾਂ ਦੀ ਕਾਰ ਖ਼ਰਾਬ ਹੋ ਗਈ ਸੀ, ਅੱਜ ਦਵਿੰਦਰ ਦੇ ਸਰ ਨੇ ਠੀਕ ਕਰਾਉਣ ਨੂੰ ਕਿਹਾ ਸੀ, ਬੱਸ ਆਉਣ ਵਾਲੇ ਹੀ ਐ। ਅਮਨ, ਆਪਣੀ ਦੋਵਾਂ ਦੀ ਕਿਸਮਤ ਵੀ ਇੱਕੋ ਜਿਹੀ ਆ, ਜੇ ਰੱਬ ਨੇ ਚਿਹਰੇ ਇੱਕੋ ਜਿਹੇ ਲਾਏ ਨੇ। ਅਮਨ, ਕੀ ਕਹੀ ਜਾਂਦੀ ਐਂ ਰਮਨ ਤੂੰ? ਤੇਰਾ ਤੇ ਭਾਜੀ ਦਾ ਕਿੰਨਾ ਵਧੀਆ ਕੰਮ ਚੱਲਦਾ, ਖੁਸ਼ ਹੋ ਤੁਸੀਂ ਦੋਵੇਂ। ਰਮਨ, ਉਹ ਗੱਲ ਨਹੀਂ ਅਮਨ, ਪਹਿਲਾਂ ਮੈਨੂੰ ਤੇ ਦਵਿੰਦਰ ਜੀ ਨੂੰ ਡੈਡੀ ਜੀ ਨੇ ਘਰੋਂ ਕੱਢਿਆ, ਹੁਣ ਤੇਰੀ ਸੱਸ ਵੀ ਉਹੀ ਕੁਝ ਕਰਦੀ ਐ। ਪਤਾ ਨਹੀਂ ਕੱਲ੍ਹ ਨੂੰ ਤੁਹਾਡੇ ਨਾਲ ਵੀ ਕੀ ਹੋਣਾ। ਅਮਨ, ਕੁਝ ਨਹੀਂ ਹੁੰਦਾ ਭੈਣ ਮੇਰੀਏ, ਮੰਮੀ ਜੀ ਨਹੀਂ ਕੱਢਦੇ ਘਰੋਂ, ਉਹਨਾਂ ਦਾ ਗੁੱਸਾ ਥੋੜ੍ਹੇ ਟਾਈਮ ਦਾ ਹੀ ਹੁੰਦਾ, ਫਿਰ ਤੂੰ ਟੈਨਸ਼ਨ ਕਿਉਂ ਲੈਂਦੀ ਏਂ? ਦਵਿੰਦਰ ਭਾਜੀ ਤੇਰਾ ਕਿੰਨਾ ਪਿਆਰ ਕਰਦੇ ਨੇ, ਫਿਰ ਜਗਪਾਲ ਵੀ ਮੇਰਾ ਬਹੁਤ ਪਿਆਰ ਕਰਦੇ ਨੇ। ਬਾਕੀ ਸਭ ਕੁਝ ਰੱਬ ਨੇ ਆਪੇ ਠੀਕ ਕਰ ਦੇਣਾ। ਅਮਨ ਤੇ ਰਮਨ ਕਿੰਨਾ ਟਾਈਮ ਬੈਠੀਆਂ ਇਹੋ ਗੱਲਾਂ ਕਰੀ ਗਈਆਂ। ਆਪਣੇ ਦੁੱਖ ਸੁੱਖ ਸਾਂਝੇ ਕਰਦਿਆਂ ਨੂੰ ਇਹ ਨਹੀਂ ਪਤਾ ਲੱਗਾ ਕਿ ਕਦੋਂ ਸੁਖਮਨ ਨੇ ਫਰਿੱਜ ਖੋਲ੍ਹ ਕੇ ਪਾਣੀ ਵਾਲੀ ਬੋਤਲ ਡੋਲ੍ਹ ਦਿੱਤੀ। ਚਰਨਜੀਤ ਨੇ ਜਦੋਂ ਆਵਾਜ਼ ਦਿੱਤੀ, ਫੇਰ ਪਤਾ ਲੱਗਾ। ਸੁਖਮਨ ਢਾਈ ਸਾਲ ਤੋਂ ਉੱਪਰ ਦਾ ਹੋ ਗਿਆ ਸੀ, ਸ਼ਰਾਰਤਾਂ ਵੀ ਬਹੁਤ ਕਰਨ ਲੱਗ ਗਿਆ। ਅਮਨ ਦੇਖ ਕੇ ਹੱਸਣ ਲੱਗੀ ਤੇ ਆਪਣੀ ਮੰਮੀ ਨੂੰ ਕਹਿਣ ਲੱਗੀ ਕਿ ਹੁਣ ਸੁਖਮਨ ਨੇ ਹੀ ਸ਼ਰਾਰਤਾਂ ਕਰਨੀਆਂ, ਹੋਰ ਅਸੀਂ ਥੋੜ੍ਹਾ ਕਰਨੀਆਂ। ਐਵੇਂ ਹੀ ਹੱਸਦੇ ਖੇਡਦੇ ਦਿਨ ਲੰਘਣ ਲੱਗੇ। ਸਾਰੇ ਜਣੇ ਕੰਮਾਂ 'ਤੇ ਚਲੇ ਜਾਂਦੇ, ਘਰ ਅਮਨ ਤੇ ਚਰਨਜੀਤ ਤੇ ਸੁਖਮਨ ਰਹਿ ਜਾਂਦੇ। ਜਗਪਾਲ ਵੀ ਤਿੰਨ ਚਾਰ ਦਿਨ ਬਾਅਦ ਅਮਨ ਨੂੰ ਮਿਲਣ ਆ ਜਾਂਦਾ। ਐਤਵਾਰ ਨੂੰ ਤਾਂ ਜਗਪਾਲ ਜ਼ਰੂਰ ਆਉਂਦਾ, ਕਿਉਂਕਿ ਉਸ ਦਿਨ ਸਤਨਾਮ ਹੁਣੀ ਵੀ ਘਰ ਹੀ ਹੁੰਦੇ। ਰੌਣਕਾਂ ਲੱਗ ਜਾਂਦੀਆਂ ਜਦੋਂ ਸਾਰੇ ਇਕੱਠੇ ਹੁੰਦੇ। ਅਮਨ ਨੂੰ ਆਪਣੇ ਪੇਕੇ ਆਈ ਨੂੰ ਹਾਲੇ ਪੰਦਰਾਂ ਕੁ ਦਿਨ ਹੀ ਹੋਏ ਸੀ ਕਿ ਡਿਲੀਵਰੀ ਦਾ ਟਾਈਮ ਆ ਗਿਆ। ਬੱਚੇ ਦਾ ਜਨਮ ਆਪਣੇ ਟਾਈਮ ਤੋਂ ਪਹਿਲਾਂ ਹੀ ਹੋ ਗਿਆ। ਜਗਪਾਲ ਦਾ ਅੱਜ ਜਨਮ ਦਿਨ ਤੇ ਅਮਨ ਹਸਪਤਾਲ ਵਿੱਚ ਐਡਮਿਟ ਹੈ। ਦੁਪਹਿਰ ਤੋਂ ਬਾਅਦ ਅਮਨ ਨੇ ਚੰਨ ਨਾਲੋਂ ਵੀ ਸੋਹਣੀ ਇੱਕ ਨੰਨ੍ਹੀ ਪਰੀ ਨੂੰ ਜਨਮ ਦਿੱਤਾ। ਚਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਸੀ। ਜਗਪਾਲ ਤਾਂ ਉਦੋਂ ਤੋਂ ਹਸਪਤਾਲ ਵਿੱਚ ਸੀ, ਜਦੋਂ ਤੋਂ ਕੱਲ੍ਹ ਦੀ ਅਮਨ ਹਸਪਤਾਲ ਆਈ ਸੀ। ਹੁਣ ਤਾਂ ਉਹਦੇ ਧਰਤੀ ਪੈਰ ਨਹੀਂ ਲੱਗਦੇ ਸੀ। ਸਭ ਤੋਂ ਪਹਿਲਾਂ ਉਹ ਆਪਣੀ ਧੀ ਨੂੰ ਦੇਖਣ ਗਿਆ, ਫਿਰ ਗੁਰਦੁਆਰਾ ਸਾਹਿਬ ਦੇਗ ਕਰਾ ਕੇ ਸ਼ੁਕਰਾਨਾ ਕਰਕੇ ਆਇਆ ਤੇ ਆਪਣੀ ਬੇਟੀ ਦੇ ਨਾਮ ਦਾ ਅੱਖਰ ਗ੍ਰੰਥੀ ਸਿੰਘ ਤੋਂ ਕਢਵਾਇਆ। ਪਹਿਲਾ ਅੱਖਰ ਕੱਕਾ ਨਿਕਲਿਆ। ਸਾਰਿਆਂ ਨੂੰ ਕਮਲਪ੍ਰੀਤ ਨਾਮ ਪਸੰਦ ਆਇਆ।
ਅਮਨ ਤੇ ਜਗਪਾਲ ਦੀ ਬੇਟੀ ਦਾ ਨਾਮ ਕਮਲਪ੍ਰੀਤ ਕੌਰ ਰੱਖਿਆ। ਜਗਪਾਲ ਨੇ ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ। ਅਮਨ ਨੇ ਜਗਪਾਲ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਤਾਂ ਸਭ ਨੂੰ ਯਾਦ ਆ ਗਿਆ ਕਿ ਅੱਜ ਜਗਪਾਲ ਦਾ ਜਨਮ ਦਿਨ ਐ। ਸਾਰੇ ਜਣੇ ਜਗਪਾਲ ਨੂੰ ਵਧਾਈਆਂ ਦੇਣ ਲੱਗੇ। ਸਤਨਾਮ ਤੇ ਚਰਨਜੀਤ ਹੁਣੀ, ਰਮਨ, ਰਵਿੰਦਰ, ਸਾਰਾ ਪਰਿਵਾਰ ਅੱਜ ਬਹੁਤ ਖੁਸ਼ ਸੀ। ਸੁਖਮਨ ਵੀ ਆਪਣੀ ਨਿੱਕੀ ਭੈਣ ਕੋਲ ਬਾਰ-ਬਾਰ ਜਾਣ ਦੀ ਕੋਸ਼ਿਸ਼ ਕਰਦਾ। ਅਮਨ: ਜਗਪਾਲ, ਤੁਸੀਂ ਮੇਰੀ ਮੰਮੀ ਜੀ ਨਾਲ ਗੱਲ ਕਰਵਾ ਦਿਓ, ਮੇਰਾ ਫੋਨ ਘਰ ਹੀ ਰਹਿ ਗਿਆ। ਜਗਪਾਲ: ਮੈਂ ਦੋ ਤਿੰਨ ਵਾਰ ਫੋਨ ਲਾ ਲਿਆ, ਮੰਮੀ ਚੁੱਕਦੇ ਨਹੀਂ, ਹੁਣ ਰਹਿਣ ਦੇ, ਆਪਣੇ ਆਪ ਕਰ ਲੈਣਗੇ। ਅਮਨ: ਚਲੋ ਠੀਕ ਐ, ਮੇਰੀ ਗੱਲ ਕਰਵਾ ਦਿਓ ਜਦੋਂ ਫੋਨ ਆਇਆ। ਅਮਨ ਮੰਮੀ ਜੀ ਦੇ ਫੋਨ ਦੀ ਉਡੀਕ ਕਰਨ ਲੱਗੀ ਤੇ ਸੋਚਦੀ ਸੀ ਕਿ ਪਤਾ ਨਹੀਂ ਆਪਣੀ ਪੋਤੀ ਨੂੰ ਦੇਖਣ ਆਉਣਗੇ ਕਿ ਨਹੀਂ, ਤੇ ਅਰਦਾਸ ਕਰਨ ਲੱਗੀ ਕਿ ਰੱਬ ਜੀ, ਮੰਮੀ ਜੀ ਜ਼ਰੂਰ ਆ ਜਾਣ। ਸਰਬੀ ਹੁਣੀ ਸਾਰਾ ਪਰਿਵਾਰ ਹਸਪਤਾਲ ਆ ਗਏ। ਕਮਲ ਨੂੰ ਦੇਖ ਸਾਰੇ ਜਣੇ ਖੁਸ਼ ਸੀ। ਕਮਲ ਹੈ ਵੀ ਬਹੁਤ ਸੋਹਣੀ ਸੀ। ਪਰੀਆਂ ਵਰਗੀ, ਦੇਖ ਕੇ ਰੂਹ ਖੁਸ਼ ਹੋ ਜਾਂਦੀ। ਉਸ ਤੋਂ ਅਗਲੇ ਦਿਨ ਅਮਨ ਨੂੰ ਛੁੱਟੀ ਮਿਲ ਗਈ। ਗੁਰਵੀਰ ਉਹਨਾਂ ਨੂੰ ਲੈ ਕੇ ਘਰ ਚਲਿਆ ਗਿਆ। ਸਰਬੀ ਨੂੰ ਅਮਨ ਕੋਲ ਛੱਡ ਕੇ ਗੁਰਵੀਰ ਤੇ ਪ੍ਰੀਤੀ ਆਪਣੇ ਪਿੰਡ ਨੂੰ ਚਲੇ ਗਏ। ਜਗਪਾਲ ਉਸ ਦਿਨ ਘਰ ਚਲਾ ਗਿਆ। ਉਹਨੂੰ ਇਹ ਸੀ ਕਿ ਮੰਮੀ ਘਰ ਕੱਲੀ ਏ। ਪਰ ਘਰ ਆ ਕੇ ਜਗਪਾਲ ਨੇ ਮਹਿਸੂਸ ਕੀਤਾ ਕਿ ਉਹਨਾਂ ਨੂੰ ਤਾਂ ਪੋਤੀ ਦੇ ਜਨਮ ਦਿਨ ਦੀ ਕੋਈ ਖੁਸ਼ੀ ਹੀ ਨਹੀਂ ਸੀ। ਸ਼ਾਇਦ ਅਮਨ ਸਹੀ ਕਹਿੰਦੀ ਸੀ ਕਿ ਉਹ ਤਾਂ ਜਮਾਂ ਬੇਬੇ ਜੀ ਵਰਗੀ ਐ, ਮੰਮੀ ਨੂੰ ਵੀ ਪੋਤਾ ਚਾਹੀਦਾ ਸੀ। ਉਧਰ ਅਮਨ ਸੋਚਦੀ ਸੀ ਕਿ ਪਤਾ ਨਹੀਂ ਹਰ ਇੱਕ ਨੂੰ ਇਹ ਕਿਉਂ ਹੁੰਦਾ, ਨੂੰਹਾਂ ਦੇ ਸਿਰਫ਼ ਮੁੰਡਾ ਹੀ ਹੋਵੇ। ਹਰ ਇੱਕ ਧੀ ਮਾਂ ਦੇ ਰੂਪ ਵਿੱਚ ਇੱਕ ਮਾਂ ਦੇ ਪੇਟ ਵਿੱਚ ਜਨਮ ਲੈਂਦੀ ਹੈ। ਜੇ ਧੀਆਂ ਨਾ ਜੰਮਦੀਆਂ ਤਾਂ ਸੰਸਾਰ ਵਿੱਚ ਇਨਸਾਨਾਂ ਦੇ ਬੂਟੇ ਕਿੱਥੋਂ ਲੱਗਦੇ। ਪਤਾ ਨਹੀਂ ਕਿਉਂ ਜਦ ਘਰ ਵਿੱਚ ਧੀ ਜਨਮ ਲੈਂਦੀ ਹੈ ਤਾਂ ਲੋਕਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਧੀਆਂ ਵਿਚਾਰੀਆਂ ਤਾਂ ਸਾਰੀ ਉਮਰ ਆਪਣੇ ਮਾਂ-ਬਾਪ, ਵੀਰਾਂ ਤੇ ਪਤੀ ਦੀ ਸੁੱਖ ਮਨਾਉਂਦੀਆਂ ਬੁੱਢੀਆਂ ਹੋ ਜਾਂਦੀਆਂ ਹਨ। ਧੀਆਂ ਤਾਂ ਪੇਕੇ ਅਤੇ ਸਹੁਰੇ ਦੋਵੇਂ ਪਰਿਵਾਰਾਂ ਦਾ ਬੋਝ ਉਠਾਉਂਦੀਆਂ ਨੇ। ਇਹ ਗੱਲ ਤਾਂ ਮੰਨਣੀ ਪੈਣੀ ਹੈ ਕਿ ਧੀਆਂ ਆਪਣੇ ਮਾਪਿਆਂ ਦਾ ਪੁੱਤਾਂ ਨਾਲੋਂ ਵੱਧ ਪਿਆਰ ਕਰਦੀਆਂ ਨੇ। ਅਮਨ ਦੀ ਸੋਚਾਂ ਦੀ ਲੜੀ ਉਦੋਂ ਟੁੱਟੀ ਜਦੋਂ ਕਮਲ ਰੋਣ ਲੱਗ ਗਈ। ਜਗਪਾਲ ਨੇ ਕਿੰਨੀ ਵਾਰ ਕੋਸ਼ਿਸ਼ ਕੀਤੀ ਕਿ ਮੰਮੀ ਅਮਨ ਨਾਲ ਗੱਲ ਕਰ ਲਵੇ, ਪਰ ਉਹ ਨਾ ਮੰਨੇ। ਅਮਨ ਨੇ ਵੀ ਮੰਮੀ ਜੀ ਦੇ ਫੋਨ 'ਤੇ ਕਈ ਵਾਰ ਕਾਲ ਲਾਈ, ਪਰ ਉਹਨਾਂ ਨੇ ਗੱਲ ਨਾ ਕੀਤੀ। ਕਮਲ ਹਾਲੇ ਪੰਜ ਕੁ ਦਿਨਾਂ ਦੀ ਸੀ ਜਦੋਂ ਅਮਨ ਦੀ ਨਣਦ ਦਾ ਫੋਨ ਆ ਗਿਆ। ਉਹਨੇ ਅਮਨ ਨੂੰ ਵਧਾਈਆਂ ਦਿੱਤੀਆਂ ਤੇ ਵੀਡੀਓ ਕਾਲ ਕਰਕੇ ਆਪਣੀ ਭਤੀਜੀ ਨੂੰ ਦੇਖ ਕੇ ਖੁਸ਼ ਹੋ ਗਈ। ਉਹ ਲਗਾਤਾਰ ਹੀ ਫੋਨ ਕਰ ਲੈਂਦੀ ਕਿਉਂਕਿ ਉਹਨੂੰ ਪਤਾ ਸੀ ਕਿ ਮੰਮੀ ਤਾਂ ਫੋਨ ਕਰਦੀ ਨਹੀਂ। ਕਮਲ ਪੰਦਰਾਂ ਦਿਨ ਦੀ ਹੋ ਗਈ। ਹੁਣ ਜਗਪਾਲ ਤੇ ਉਹਦੀ ਭੈਣ ਗਿੰਨੀ ਨੂੰ ਕੋਈ ਉਮੀਦ ਨਹੀਂ ਸੀ ਕਿ ਮੰਮੀ ਕਮਲਪ੍ਰੀਤ ਨੂੰ ਦੇਖਣ ਜਾਊਗੀ। ਇਸ ਲਈ ਉਸਨੇ ਜਗਪਾਲ ਨੂੰ ਕਿਹਾ ਕਿ ਤੂੰ ਹੀ ਪੰਜੀਰੀ ਦਾ ਸਮਾਨ ਲੈ ਕੇ ਦੇ ਆ ਅਮਨ ਨੂੰ। ਜਗਪਾਲ ਨੇ ਅਮਨ ਲਈ, ਰਮਨ ਤੇ ਸੁਖਮਨ ਸਭ ਦੇ ਲਈ ਤੋਹਫ਼ੇ ਲੈ ਲਏ ਤੇ ਹੋਰ ਜੋ ਵੀ ਪੰਜੀਰੀ ਦਾ ਸਮਾਨ ਹੁੰਦਾ ਉਹ ਵੀ ਲੈ ਲਿਆ। ਉਹ ਸਭ ਕੁਝ ਖਰੀਦ ਕੇ ਆਪਣੀ ਚਰਨਜੀਤ ਮੰਮੀ ਨੂੰ ਪੰਜੀਰੀ ਬਣਾਉਣ ਨੂੰ ਦੇ ਆਇਆ ਤੇ ਬਾਕੀ ਸਭ ਤੋਹਫ਼ੇ ਵੀ ਦੇ ਕੇ ਆਇਆ ਤਾਂ ਕਿ ਅਮਨ ਨੂੰ ਕੋਈ ਕਮੀ ਨਾ ਮਹਿਸੂਸ ਹੋਵੇ। ਕਮਲ ਇੱਕ ਮਹੀਨੇ ਤੋਂ ਉੱਪਰ ਦੀ ਹੋ ਗਈ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਣ ਵਾਲਾ ਸੀ। ਹੁਣ ਤਾਂ ਮੌਸਮ ਵੀ ਠੰਡਾ ਹੋ ਗਿਆ ਸੀ। ਅਮਨ ਨੇ ਆਪਣੀ ਮੰਮੀ ਨੂੰ ਪੁੱਛਿਆ ਕਿ ਮੰਮੀ, ਮੈਂ ਹੁਣ ਘਰ ਚਲੀ ਜਾਵਾਂ? ਚਰਨਜੀਤ ਸੁਣ ਕੇ ਬਹੁਤ ਖੁਸ਼ ਹੋਈ। ਭਾਵੇਂ ਕਿ ਮਾਵਾਂ ਦਾ ਕਦੇ ਦਿਲ ਨਹੀਂ ਕਰਦਾ ਹੁੰਦਾ ਕਿ ਧੀਆਂ ਦੂਰ ਹੋਣ, ਪਰ ਚਰਨਜੀਤ ਦੀ ਸੋਚ ਹਮੇਸ਼ਾ ਇਹੀ ਸੀ ਕਿ ਧੀਆਂ ਹਮੇਸ਼ਾ ਸਹੁਰੇ ਘਰ ਹੀ ਸੋਹਣੀਆਂ ਲੱਗਦੀਆਂ ਨੇ। ਮਾਪਿਆਂ ਨੂੰ ਧੀਆਂ ਪੇਕੇ ਤਾਂ ਹੱਸਦੀਆਂ ਵੱਸਦੀਆਂ ਹੀ ਆਉਂਦੀਆਂ ਚੰਗੀਆਂ ਲੱਗਦੀਆਂ ਨੇ। ਚਰਨਜੀਤ ਨੇ ਸਤਨਾਮ ਨਾਲ ਸਲਾਹ ਕਰਕੇ ਜਗਪਾਲ ਨੂੰ ਕਹਿ ਦਿੱਤਾ, ਚਰਨਜੀਤ, ਜਗਪਾਲ ਇਸ ਐਤਵਾਰ ਨੂੰ ਆਪਣੀ ਕਮਲ ਨੇ ਸਵਾ ਮਹੀਨੇ ਦੀ ਹੋ ਜਾਣਾ, ਅਮਨ ਹੁਣ ਘਰ ਆਉਣ ਨੂੰ ਕਹਿੰਦੀ ਆ, ਪੁੱਤ ਤੂੰ ਲੈ ਜਾਈਂ ਆ ਕੇ। ਜਗਪਾਲ, ਮੰਮੀ ਜੀ ਹਾਲੇ ਕਮਲ ਛੋਟੀ ਆ, ਤੁਸੀਂ ਅਮਨ ਨੂੰ ਸਮਝਾਓ, ਮੰਮੀ ਨੇ ਇੱਥੇ ਕੋਈ ਮਦਦ ਨਹੀਂ ਕਰਨੀ। ਚਰਨਜੀਤ ਅੱਗੇ ਕੁਝ ਨਾ ਬੋਲੀ ਕਿਉਂਕਿ ਉਹਨੂੰ ਵੀ ਅਮਨ ਦੀ ਸੱਸ ਦੇ ਸੁਭਾਅ ਦਾ ਪਤਾ ਸੀ। ਜਿਸ ਦਿਨ ਦੀ ਅਮਨ ਨੇ ਪੜ੍ਹਾਈ ਸ਼ੁਰੂ ਕੀਤੀ ਸੀ, ਉਸ ਦਾ ਸੁਭਾਅ ਬਿਲਕੁਲ ਬਦਲ ਗਿਆ ਸੀ। ਚਰਨਜੀਤ ਨੇ ਅਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਕੁਝ ਦਿਨ ਹੋਰ ਰੁਕ ਜਾਵੇ, ਪਰ ਅਮਨ ਨਾ ਮੰਨੀ। ਅਮਨ, ਨਹੀਂ ਮੰਮੀ, ਮੈਨੂੰ ਜਾਣਾ ਪੈਣਾ, ਜਗਪਾਲ ਠੀਕ ਨਹੀਂ, ਜਦੋਂ ਵੀ ਮੈਂ ਫੋਨ ਕਰਦੀ ਆਂ ਉਹ ਪਰੇਸ਼ਾਨ ਹੁੰਦੇ ਨੇ, ਸ਼ਾਇਦ ਚੰਗੀ ਤਰ੍ਹਾਂ ਖਾਂਦੇ ਪੀਂਦੇ ਵੀ ਨਹੀਂ। ਮੈਂ ਜਿਸ ਦਿਨ ਤੋਂ ਆਈ ਆਂ, ਮੰਮੀ ਜੀ ਨੇ ਕਦੇ ਘਰ ਰੋਟੀ ਨਹੀਂ ਬਣਾਈ। ਜਦੋਂ ਜਗਪਾਲ ਇੱਥੇ ਆਉਂਦਾ ਕੁਝ ਖੁਸ਼ ਹੁੰਦੇ ਆ, ਚੰਗੀ ਤਰ੍ਹਾਂ ਰੋਟੀ ਖਾਂਦੇ ਆ। ਚਰਨਜੀਤ, ਅਮਨ ਤੂੰ ਸਾਨੂੰ ਕਿਉਂ ਨਹੀਂ ਦੱਸਿਆ ਧੀਏ? ਲੈ ਦੱਸ, ਜਗਪਾਲ ਨੂੰ ਇੱਥੇ ਹੀ ਸੱਦ ਲੈ, ਹੋਰ ਉਹਦੇ ਦਿਲ ਦਿਮਾਗ 'ਤੇ ਕੋਈ ਗਲਤ ਅਸਰ ਹੋ ਗਿਆ ਫੇਰ ਦੱਸ ਆਪਾਂ ਕੀ ਕਰਾਂਗੇ? ਅਮਨ, ਮੰਮੀ ਮੈਂ ਕਹਿੰਦੀ ਆਂ, ਪਰ ਜਗਪਾਲ ਨੇ ਮੰਮੀ ਜੀ ਨੂੰ ਇਕੱਲੇ ਛੱਡ ਕੇ ਨਹੀਂ ਆਉਣਾ। ਉਹ ਤਾਂ ਪਹਿਲਾਂ ਹੀ ਜਗਪਾਲ ਨੂੰ ਆਪਣੇ ਕੋਲ ਆਉਣ ਪਿੱਛੇ ਬਹੁਤ ਬੋਲਦੇ ਨੇ। ਮੰਮੀ ਮੈਂ ਚਲੀ ਜਾਂਦੀ ਆਂ ਹੁਣ ਤੇ ਕਮਲ ਨੂੰ ਮੈਂ ਸਾਂਭ ਲਿਆ ਕਰਨਾ। ਚਰਨਜੀਤ, ਚੱਲ ਠੀਕ ਐ ਅਮਨ, ਤੂੰ ਸੱਦ ਲੈ ਜਗਪਾਲ ਨੂੰ। ਮੈਂ ਕਰਦੀ ਆਂ ਤਿਆਰੀ ਤੇਰੇ ਜਾਣ ਦੀ। ਅਮਨ ਨੇ ਹਾਮੀ ਭਰ ਦਿੱਤੀ ਤੇ ਜਗਪਾਲ ਨੂੰ ਫੋਨ ਲਾ ਲਿਆ, ਪਰ ਜਗਪਾਲ ਫਿਰ ਅਮਨ ਨੂੰ ਥੋੜ੍ਹੇ ਦਿਨ ਹੋਰ ਰੁਕਣ ਲਈ ਕਹਿਣ ਲੱਗ ਗਿਆ। ਅਮਨ: ਨਹੀਂ ਜਗਪਾਲ, ਮੈਂ ਨਹੀਂ ਹੋਰ ਰੁਕਣਾ। ਜਦੋਂ ਤੁਸੀਂ ਇੱਥੇ ਠੀਕ ਨਹੀਂ ਤੇ ਮੈਂ ਇੱਥੇ ਕਿਵੇਂ ਰਹਿ ਲਵਾਂ? ਜਿਹੜਾ ਟਾਈਮ ਸੀ ਉਹ ਵਧੀਆ ਨਿਕਲ ਗਿਆ। ਹੁਣ ਐਤਵਾਰ ਨੂੰ ਆ ਕੇ ਲੈ ਜਾਓ। ਜਗਪਾਲ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਅਮਨ ਨਾ ਮੰਨੀ। ਬਸ ਇੱਕੋ ਗੱਲ ਕਹਿੰਦੀ ਆ ਕਿ ਆ ਕੇ ਲੈ ਜਾਓ, ਨਹੀਂ ਫਿਰ ਤੁਸੀਂ ਇੱਥੇ ਆ ਜਾਓ। ਜਗਪਾਲ ਨੂੰ ਆਖਿਰ ਅਮਨ ਨੂੰ ਹਾਂ ਕਹਿਣੀ ਹੀ ਪਈ। ਚਰਨਜੀਤ ਨੇ ਐਤਵਾਰ ਨੂੰ ਸਾਰੀ ਤਿਆਰੀ ਕਰ ਲਈ। ਕਮਲ ਨੂੰ ਬਹੁਤ ਸਾਰੇ ਤੋਹਫ਼ੇ ਲਿਆਂਦੇ ਤੇ ਅਮਨ, ਜਗਪਾਲ, ਉਹਨਾਂ ਦੀ ਮੰਮੀ ਨੂੰ ਸਭ ਲਈ ਤੋਹਫ਼ੇ ਲੈ ਕੇ ਆਈ। ਜਗਪਾਲ ਐਤਵਾਰ ਨੂੰ ਆ ਗਿਆ ਤੇ ਚਰਨਜੀਤ ਨੇ ਸਾਰੇ ਸ਼ਗਨ ਵਿਹਾਰ ਕਰਕੇ ਅਮਨ ਤੇ ਕਮਲ ਨੂੰ ਜਗਪਾਲ ਨਾਲ ਵਿਦਾ ਕਰ ਦਿੱਤਾ। ਉਹ ਅਮਨ ਤੇ ਆਪਣੀ ਨੰਨ੍ਹੀ ਪਰੀ ਨੂੰ ਲੈ ਕੇ ਘਰ ਪਹੁੰਚ ਗਿਆ, ਪਰ ਉਹਦੀ ਮੰਮੀ ਨੇ ਕੋਈ ਸਵਾਗਤ ਤਾਂ ਕੀ ਕਰਨਾ ਸੀ, ਉਲਟਾ ਘਰ ਨੂੰ ਜਿੰਦਾ ਲੱਗਿਆ ਹੋਇਆ ਸੀ। ਜਗਪਾਲ ਨੇ ਖੁਦ ਹੀ ਜਿੰਦਰਾ ਖੋਲ੍ਹ ਕੇ ਅਮਨ ਦਾ ਮੂੰਹ ਮਿੱਠਾ ਕਰਵਾ ਕੇ ਤੇ ਦਰਵਾਜ਼ੇ 'ਤੇ ਤਿਲ ਚੋ ਕੇ ਅਮਨ ਤੇ ਕਮਲ ਨੂੰ ਘਰ ਦੇ ਅੰਦਰ ਲੈ ਗਿਆ। ਅਮਨ ਤੇ ਜਗਪਾਲ ਫਿਰ ਵੀ ਬਹੁਤ ਖੁਸ਼ ਸੀ। ਬਹੁਤ ਦਿਨਾਂ ਬਾਅਦ ਜਗਪਾਲ ਦੇ ਚਿਹਰੇ 'ਤੇ ਖੁਸ਼ੀ ਸੀ ਤੇ ਉਹ ਹੱਸਦਾ ਦੇਖਿਆ ਸੀ। ਜਗਪਾਲ ਆਪਣੀ ਧੀ ਨਾਲ ਖੇਡਣ ਲੱਗ ਗਿਆ ਤੇ ਅਮਨ ਘਰ ਦੇ ਕੰਮ ਕਰਨ ਲੱਗ ਗਈ। ਨਵੰਬਰ ਦਾ ਮਹੀਨਾ ਚੱਲਦਾ ਸੀ, ਠੰਢ ਵੀ ਵਾਹਵਾ ਹੋ ਗਈ ਤੇ ਦਿਨ ਬਹੁਤ ਛੋਟੇ ਹੋ ਗਏ। ਪਰ ਜਗਪਾਲ ਦੀ ਮੰਮੀ ਹਾਲੇ ਬੁਟੀਕ ਤੋਂ ਘਰ ਨਹੀਂ ਆਈ ਸੀ, ਜਦ ਕਿ ਅੱਜ ਐਤਵਾਰ ਸੀ। ਜਗਪਾਲ ਨੇ ਜਦੋਂ ਫੋਨ ਕੀਤਾ ਤਾਂ ਤੁਸੀਂ ਇੰਨਾ ਲੇਟ ਕਿਉਂ? ਤਾਂ ਜਗਪਾਲ ਦੀ ਮੰਮੀ: ਮੈਨੂੰ ਪਤਾ ਤੂੰ ਅੱਜ ਉਹਨਾਂ ਦੋਵਾਂ ਨੂੰ ਲੈ ਕੇ ਆਇਆਂ, ਮੈਂ ਤੈਨੂੰ ਪਹਿਲਾਂ ਕਿਹਾ ਸੀ ਮੈਂ ਨਹੀਂ ਉਸ ਕਲਮੂਹੀ ਨਾਲ ਰਹਿਣਾ। ਜਗਪਾਲ ਆਪਣੀ ਮੰਮੀ ਨੂੰ ਫੇਰ ਸਮਝਾਉਣ ਲੱਗਾ ਕਿ ਮੰਮੀ, ਤੁਸੀਂ ਕੀ ਕਹੀ ਜਾਂਦੇ ਓ, ਆਪਣੇ ਘਰ ਤੁਹਾਡੀ ਪੋਤੀ ਆਈ ਐ। ਮੰਮੀ, ਤੁਸੀਂ ਕਿਉਂ ਮੈਨੂੰ ਦੁਖੀ ਕਰਦੇ ਓ? ਅਮਨ ਫਿਰ ਕਿੱਥੇ ਰਹੂਗੀ? ਇਹ ਉਹਦਾ ਵੀ ਘਰ ਐ, ਆਪਾਂ ਸਾਰੇ ਇਕੱਠੇ ਰਹਾਂਗੇ। ਪਰ ਜਗਪਾਲ ਦੀ ਮੰਮੀ ਨੇ ਬਿਨਾਂ ਗੱਲ ਸੁਣੇ ਫੋਨ ਕੱਟ ਦਿੱਤਾ। ਅਮਨ ਰਸੋਈ ਵਿੱਚੋਂ ਆ ਕੇ ਪੁੱਛਣ ਲੱਗੀ, ਮੰਮੀ ਜੀ ਕਿਉਂ ਨਹੀਂ ਆਏ? ਅੱਜ ਤਾਂ ਬਹੁਤ ਲੇਟ ਨੇ। ਜਗਪਾਲ: ਮੈਂ ਤਾਂ ਫੋਨ ਕੀਤਾ ਸੀ, ਉਹਨਾਂ ਨੇ ਆਉਣ ਤੋਂ ਮਨ੍ਹਾ ਕਰ ਦਿੱਤਾ। ਅਮਨ: ਲੈ ਦੱਸ, ਐਵੇਂ ਕਿਵੇਂ ਆਉਣ ਤੋਂ ਮਨ੍ਹਾ ਕਰ ਦਿੱਤਾ? ਬੁਟੀਕ 'ਤੇ ਕਿੱਥੇ ਰੁਕਣਗੇ? ਜਗਪਾਲ: ਸ਼ਾਇਦ ਉਹ ਮਾਮੇ ਹੁਣਾਂ ਵੱਲ ਚਲੇ ਗਏ ਹੋਣੇ ਆ। ਅਮਨ, ਤੂੰ ਫਿਕਰ ਨਾ ਕਰ, ਕੱਲ੍ਹ ਨੂੰ ਆ ਜਾਣਗੇ। ਅਮਨ ਨੇ ਉਸੇ ਵਕਤ ਹੀ ਜਗਪਾਲ ਦੀ ਮਾਮੀ ਜੀ ਨੂੰ ਫੋਨ ਲਾ ਲਿਆ। ਸਤਿ ਸ੍ਰੀ ਅਕਾਲ ਤੋਂ ਬਾਅਦ ਅਮਨ ਨੇ ਸਭ ਦਾ ਹਾਲ ਚਾਲ ਪੁੱਛਿਆ ਤੇ ਫਿਰ ਮੰਮੀ ਜੀ ਬਾਰੇ ਪੁੱਛਿਆ ਕਿ ਮੰਮੀ ਜੀ ਤੁਹਾਡੇ ਕੋਲ ਆਏ ਹੋਏ ਨੇ? ਜਗਪਾਲ ਦੇ ਮਾਮੀ ਜੀ: ਹਾਂ, ਇੱਥੇ ਹੀ ਆਈ ਆ, ਕਹਿ ਕੇ ਫੋਨ ਕੱਟ ਦਿੱਤਾ। ਅਮਨ ਦੀ ਕੋਈ ਗੱਲ ਨਹੀਂ ਸੁਣੀ। ਅਮਨ ਨੇ ਜਗਪਾਲ ਨੂੰ ਦੱਸ ਦਿੱਤਾ ਕਿ ਮੰਮੀ ਜੀ ਨਾਨਕੇ ਗਈ ਐ। ਅਮਨ: ਜੀ ਆਪਾਂ ਕੱਲ੍ਹ ਨੂੰ ਜਾ ਕੇ ਮੰਮੀ ਜੀ ਨੂੰ ਲੈ ਆਵਾਂਗੇ, ਨਾਲ ਹੀ ਮਾਮਾ ਜੀ ਹੁਣਾਂ ਨੂੰ ਮਿਲ ਆਵਾਂਗੇ। ਜਗਪਾਲ: ਨਹੀਂ ਅਮਨਦੀਪ, ਤੈਨੂੰ ਨਹੀਂ ਲੈ ਕੇ ਜਾਣਾ, ਮੈਂ ਇਕੱਲਾ ਹੀ ਜਾਊਂਗਾ। ਮਾਮਾ ਜੀ ਹੁਣੀ ਸਿਰਫ਼ ਮੰਮੀ ਦੀ ਸੁਣਦੇ ਆ, ਗਲਤੀ ਨਹੀਂ ਦੇਖਣੀ ਉਹਨਾਂ ਨੇ, ਬਸ ਬੋਲਣਾ ਸ਼ੁਰੂ ਕਰ ਦੇਣਾ। ਜਦੋਂ ਡੈਡੀ ਹੁੰਦੇ ਸੀ, ਕੋਈ ਵੀ ਗੱਲ ਹੋਣੀ, ਮਾਮਾ ਜੀ ਸਹੀ ਗਲਤ ਨਹੀਂ ਦੇਖਦੇ ਸੀ, ਬਸ ਮੰਮੀ ਦੇ ਪੱਖ ਦੀ ਗੱਲ ਕਰਦੇ ਸੀ। ਅਮਨ ਨੂੰ ਕੁਝ ਸਮਝ ਨਹੀਂ ਆਉਂਦਾ ਸੀ ਕਿ ਮੰਮੀ ਜੀ ਕੀ ਸੋਚਦੇ ਐ। ਮੈਂ ਤਾਂ ਕਿਹਾ ਸੀ ਕਿ ਬੱਚੇ ਦੇ ਆਉਣ ਤੋਂ ਬਾਅਦ ਮੈਂ ਬੁਟੀਕ ਦਾ ਵੀ ਸਾਰਾ ਕੰਮ ਸਾਂਭ ਲਵਾਂਗੀ। ਅਗਲੇ ਦਿਨ ਜਲਦੀ ਵਾਪਸ ਆ ਜਾਓ, ਫਿਰ ਆ ਕੇ ਹਸਪਤਾਲ ਜਾਣਾ ਸੀ। ਪਰ ਮੰਮੀ ਨੇ ਨਾਲ ਆਉਣ ਤੋਂ ਮਨ੍ਹਾ ਕਰ ਦਿੱਤਾ। ਉਹ ਇੱਕੋ ਹੀ ਗੱਲ ਕਹੀ ਜਾਂਦੀ ਐ ਕਿ ਅਮਨ ਨਾਲ ਨਹੀਂ ਰਹਿਣਾ। ਸਵੇਰੇ ਜਲਦੀ ਉੱਠ ਕੇ ਜਗਪਾਲ ਆਪਣੇ ਨਾਨਕੇ ਚਲਾ ਗਿਆ ਤੇ ਮਾਮਾ ਜੀ ਹਰ ਗੱਲ ਵਿੱਚ ਆਪਣੀ ਭੈਣ ਦਾ ਸਾਥ ਦਿੰਦੇ ਸੀ। ਜਗਪਾਲ ਦੀ ਤਾਂ ਕਿਸੇ ਨੇ ਕੋਈ ਗੱਲ ਸੁਣੀ ਹੀ ਨਹੀਂ। ਇੱਕੋ ਸ਼ਰਤ ਰੱਖ ਦਿੱਤੀ ਕਿ ਅਮਨ ਤੇ ਆਪਣੀ ਮਾਂ ਦੋਵਾਂ ਵਿੱਚੋਂ ਇੱਕ ਨੂੰ ਚੁਣ ਲਵੇ। ਜਗਪਾਲ ਨੇ ਸਿਰਫ਼ ਇੰਨੀ ਗੱਲ ਕਹੀ ਕਿ ਮੰਮੀ ਮੇਰਾ ਵਿਆਹ ਹੀ ਕਿਉਂ ਕੀਤਾ ਸੀ, ਹੁਣ ਕਿਵੇਂ ਛੱਡ ਦਿਆਂ, ਮੈਂ ਨਹੀਂ ਆਪਣੀ ਧੀ ਤੇ ਅਮਨ ਬਗੈਰ ਰਹਿ ਸਕਦਾ। ਪਰ ਉਸਦੀ ਕਿਸੇ ਨੇ ਕੋਈ ਗੱਲ ਨਾ ਸੁਣੀ। ਦੋ ਘੰਟੇ ਮਾਮਾ ਜੀ ਤੇ ਮੰਮੀ ਜਗਪਾਲ ਨਾਲ ਝਗੜਾ ਕਰੀ ਗਏ। ਜਗਪਾਲ ਨੂੰ ਚਾਹ ਪਾਣੀ ਤਾਂ ਕਿਸੇ ਨੇ ਕੀ ਪੁੱਛਣਾ ਸੀ, ਬਸ ਉਹਦੀ ਮੰਮੀ ਪੁੱਠੇ ਸਿੱਧੇ ਇਲਜ਼ਾਮ ਜਗਪਾਲ ਤੇ ਅਮਨ ਤੇ ਲਾਈ ਗਈ। ਜਗਪਾਲ ਬਿਨਾਂ ਕੁਝ ਬੋਲੇ ਆਪਣੇ ਨਾਨਕਿਆਂ ਤੋਂ ਵਾਪਸ ਆ ਗਿਆ ਤੇ ਘਰ ਆਉਣ ਦੀ ਬਜਾਏ ਸਿੱਧਾ ਹਸਪਤਾਲ ਹੀ ਚਲਾ ਗਿਆ। ਅਮਨ ਨੇ ਕਮਲ ਦੇ ਸੁੱਤੀ ਪਈ ਤੋਂ ਸਾਰੇ ਹੀ ਘਰ ਦੇ ਕੰਮ ਕਰ ਲਏ ਤੇ ਜਗਪਾਲ ਨੂੰ ਉਡੀਕਣ ਲੱਗੀ। ਜਦੋਂ ਹੀ ਕਾਲ ਆ ਗਈ। ਜਗਪਾਲ: ਅਮਨ ਮੈਂ ਹਸਪਤਾਲ ਆ ਗਿਆ, ਸ਼ਾਮ ਨੂੰ ਡਿਊਟੀ ਤੋਂ ਬਾਅਦ ਘਰ ਆਵਾਂਗਾ। ਅਮਨ: ਤੁਸੀਂ ਪਹਿਲਾਂ ਘਰ ਆ ਕੇ ਰੋਟੀ ਖਾ ਜਾਂਦੇ। ਹੁਣ ਇਹ ਨਾ ਕਹਿਣਾ ਕਿ ਰੋਟੀ ਖਾ ਕੇ ਆਇਆਂ, ਮੈਨੂੰ ਪਤਾ ਬਹੁਤ ਪਰੇਸ਼ਾਨ ਓ, ਭੁੱਖੇ ਹੀ ਵਾਪਸ ਆਏ ਓ। ਹੁਣ ਰਮਨ ਕੋਲ ਜਾ ਕੇ ਰੋਟੀ ਖਾ ਆਓ, ਉਹ ਹਸਪਤਾਲ ਟਿਫਨ ਲੈ ਕੇ ਆਉਂਦੀ ਏ। ਜਗਪਾਲ: ਅਮਨ ਤੂੰ ਟੈਨਸ਼ਨ ਨਾ ਲੈ, ਮੈਂ ਰਮਨ ਭੈਣ ਕੋਲ ਜਾ ਕੇ ਰੋਟੀ ਖਾ ਲਵਾਂਗਾ। ਅਮਨ ਨੇ ਜਗਪਾਲ ਨਾਲ ਗੱਲ ਕਰਕੇ ਆਪਣੇ ਡੈਡੀ ਨਾਲ ਗੱਲ ਕੀਤੀ, ਦੱਸਿਆ ਕਿ ਜਗਪਾਲ ਬਹੁਤ ਪਰੇਸ਼ਾਨ ਐ, ਹਸਪਤਾਲ ਜਾ ਕੇ ਉਹਨੂੰ ਮਿਲ ਕੇ ਗੱਲ ਕਰਨ, ਉਹਨੂੰ ਸਮਝਾਉਣ, ਕਿਉਂਕਿ ਅਮਨ ਨੂੰ ਪਤਾ ਸੀ ਜਗਪਾਲ ਬਹੁਤ ਪਰੇਸ਼ਾਨ ਐ, ਘਰ ਦੇ ਝਗੜੇ ਦਾ ਤੇ ਮਾਹੌਲ ਦਾ ਉਹਦੇ ਦਿਮਾਗ 'ਤੇ ਬੁਰਾ ਅਸਰ ਨਾ ਪੈ ਜਾਵੇ। ਸਤਨਾਮ ਉਸੇ ਵੇਲੇ ਆਪਣੇ ਦਫ਼ਤਰ ਤੋਂ ਛੁੱਟੀ ਲੈ ਕੇ ਜਗਪਾਲ ਕੋਲ ਹਸਪਤਾਲ ਚਲਾ ਗਿਆ। ਜਗਪਾਲ ਸਤਨਾਮ ਨੂੰ ਆਉਂਦੇ ਦੇਖ ਦਰਵਾਜ਼ੇ ਵਿੱਚ ਆ ਕੇ ਮਿਲਦਾ ਤੇ ਉਹਨਾਂ ਨੂੰ ਅੰਦਰ ਲਿਜਾ ਕੇ ਕੁਰਸੀ ਅੱਗੇ ਕਰਕੇ ਬੈਠਣ ਨੂੰ ਕਹਿ ਆਪ ਕਹਿਣ ਲੱਗਾ। ਜਗਪਾਲ: ਡੈਡੀ ਜੀ, ਜੇ ਕੋਈ ਕੰਮ ਸੀ ਮੈਨੂੰ ਕਹਿਣਾ ਸੀ, ਮੈਂ ਘਰ ਆ ਜਾਣਾ ਸੀ, ਤੁਸੀਂ ਕਿਉਂ ਇੰਨੀ ਦੂਰ ਆਉਣਾ ਸੀ? ਸਤਨਾਮ: ਉਹ ਨਹੀਂ ਪੁੱਤਰਾ, ਮੈਂ ਤਾਂ ਇੱਥੇ ਪਟਿਆਲੇ ਆਪਣੇ ਦਫ਼ਤਰ ਦੇ ਕੰਮ ਤੇਰੇ ਹਸਪਤਾਲ ਦੇ ਨੇੜੇ ਆਇਆ ਸੀ, ਸੋਚਿਆ ਤੈਨੂੰ ਮਿਲ ਲਵਾਂ। ਕੀ ਹੋਇਆ ਪੁੱਤਰ, ਤੇਰਾ ਚਿਹਰਾ ਕਿਉਂ ਉਤਰਿਆ ਹੋਇਆ? ਜਗਪਾਲ: ਕੁਝ ਨਹੀਂ ਡੈਡੀ ਜੀ, ਤੁਹਾਨੂੰ ਉੱਦਾਂ ਹੀ ਲੱਗਦਾ, ਮੈਂ ਠੀਕ ਆਂ, ਬਸ ਥੋੜ੍ਹੀ ਬਹੁਤ ਕੰਮ ਦੀ ਟੈਨਸ਼ਨ ਐ, ਹੋਰ ਕੁਝ ਨਹੀਂ।
ਡੈਡੀ ਜੀ, ਤੁਸੀਂ ਪਰੇਸ਼ਾਨ ਨਾ ਹੋਵੋ, ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।